ਕਾਦਰੇ ਹਰ ਕਾਰ ਗੁਰ ਗੋਬਿੰਦ ਸਿੰਘ, ਬੇਕਸਾਂ ਰਾ ਯਾਰ ਗੁਰ ਗੋਬਿੰਦ ਸਿੰਘ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਪਿਆਰੀ khalsa ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜੋਗਿੰਦਰ ਫਾਰਮ ਪਿੰਡ ਧੰਨੋਵਾਲੀ ਜਲੰਧਰ ਦੇ ਇਲਾਕੇ ਵਿੱਚ ਆਪ ਸਰਬੱਤ ਸੰਗਤਾਂ ਹਾਜ਼ਰੀਨ ਹੋ। ਦਾਸ ਤੋਂ ਪਹਿਲਾਂ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ ਹਰਮੰਦਰ ਸਾਹਿਬ ਤੋਂ ਹਜ਼ੂਰੀ ਕੀਰਤਨੀਏ ਸਤਿਕਾਰਯੋਗ ਭਾਈ ਲਖਵਿੰਦਰ ਸਿੰਘ ਜੀ ਹੁਣਾਂ ਧੁਰ ਕੀ ਬਾਣੀ ਦਾ keertan ਆਪ ਸੰਗਤ ਨੂੰ ਸਰਵਣ ਕਰਵਾਇਆ ਹੈ। ਦਾਸ ਨੂੰ ਪ੍ਰਬੰਧਕਾਂ ਵੱਲੋਂ ਇਹ ਹੁਕਮ ਹੋਇਆ ਹੈ, ਖੰਡੇ ਦੀ ਪੌਲ ਬਾਬਤ ਵਿਚਾਰ ਰੱਖਣੀ ਹੈ। ਆਓ ਸਮੇਂ ਨੂੰ, ਜੀਵਨ ਨੂੰ ਸਫਲਾ ਕਰਨ ਦੇ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਖੰਡੇ ਦੀ ਪੌਲ, ਅੰਮ੍ਰਿਤ ਦੀ ਦਾਤ ਬਾਬਤ ਵਿਚਾਰ ਕਰੀਏ। ਔਰ ਪੱਚੀ ਜਨਵਰੀ ਨੂੰ ਇਸ ਨਗਰ ਵਿਖੇ ਅੰਮ੍ਰਿਤ ਸੰਚਾਰ ਵੀ ਹੋਣਾ ਹੈ। ਜਿਹੜੇ ਅੰਮ੍ਰਿਤ ਅਭਿਲਾਖੀ ਨੇ ਉਹ ਨਾਮ ਲਿਖਵਾਓ, ਖੰਡੇ ਦੀ ਪੌਲ ਛਕੋ, ਆਪਣਾ ਜੀਵਨ ਸਫਲਾ ਕਰੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਗੰਮੀ ਸ਼ਖਸੀਅਤ, ਗੁਰੂ ਨਾਨਕ ਮਹਾਰਾਜ ਦੀ ਅਗੰਮੀ ਜੋ ਅਜ਼ਮਤ ਹੈ ਬਾਣੀ ਦੇ ਵਿੱਚ ਬਿਆਨ ਕੀਤੀ ਹੈ। ਦਸੋਂ ਪਾਤਸ਼ਾਹੀਆਂ ਅਕਾਲ ਸਰੂਪ ਨੇ। ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ। ਪ੍ਰਮਾਤਮਾ ਆਪਣੀ ਅਜ਼ਮਤ ਦੇ ਸਹਿਤ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਬਣ ਕੇ ਦੁਨੀਆ ਤੇ ਪ੍ਰਗਟ ਹੋਇਆ।
ਮਹਿਮੂਦ ਗਜ਼ਨਵੀ ਦਾ ਰਾਜ ਇੱਕ ਹਜ਼ਾਰ ਇੱਕ ਈਸਵੀ ਭਾਰਤ ਤੇ ਹੁੰਦਾ ਹੈ। ਸਦੀਆਂ ਤੋਂ ਭਾਰਤ ਗੁਲਾਮ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਸ ਸੋਚ ਨੂੰ ਪ੍ਰਗਟ ਕੀਤਾ, ਉਹ ਕੁਦਰਤ ਦੇ ਵਿੱਚ ਸੋਚ ਮੌਜੂਦ ਸੀ, ਪਰ ਕੋਈ ਪ੍ਰਗਟ ਨਹੀਂ ਸੀ ਕਰ ਸਕਿਆ। ਕਰਤਾਰ ਦੀ ਕੁਦਰਤ ਐਸੀ ਹੈ, ਇੱਕ ਹਸਤੀ ਦੇ ਵਿੱਚ ਦੋ ਵਿਰੋਧੀ ਤਾਕਤਾਂ ਹੁੰਦੀਆਂ ਨੇ। ਕਦੇ ਗੁਲਾਬ ਦਾ ਬੂਟਾ ਵੇਖਿਓ, ਡਾਲੀ ਇੱਕ ਹੈ, ਉਸੇ ਡਾਲੀ ਤੇ ਫੁੱਲ ਖੁਸ਼ਬੋਈ ਦਿੰਦਾ ਤੇ ਨਾਲ ਕੰਡੇ ਲੱਗੇ ਹੋਏ ਨੇ। ਫੁੱਲ ਕੋਮਲਤਾ ਦਾ ਪ੍ਰਤੀਕ ਹੈ, ਕੰਡੇ ਕਠੋਰਤਾ ਦਾ ਪ੍ਰਤੀਕ ਨੇ। ਵਜੂਦ ਇੱਕੋ ਹੀ ਹੈ। ਕਦੇ ਬੱਦਲਾਂ ਵੱਲ ਵੇਖਿਓ, ਬੂੰਦਾ ਬਾਂਦੀ ਹੁੰਦੀ ਹੈ, ਹਰਿਆਵਲ ਪੈਦਾ ਕਰਦੀ ਹੈ। ਇਹ ਬੂੰਦਾਂ ਕੋਮਲਤਾ ਦਾ ਪ੍ਰਤੀਕ ਨੇ। ਕਿਧਰੇ ਉਸੇ ਬੱਦਲ ਚੋਂ ਬਿਜਲੀ ਚਮਕੇ, ਵਾਰ ਕਰੇ ਤੇ ਕਈ ਰੁੱਖ ਵਨਸਪਤੀ ਸਭ ਸਾੜ ਕੇ ਸੁਆਹ ਕਰ ਦਿੰਦੀ ਹੈ। ਗੁਰਦੇਵ ਕਹਿੰਦੇ ਇੱਕੋ ਹੀ ਵਜੂਦ ਹੈ, ਨਿਰਮਾਣਤਾ ਕੋਮਲਤਾ ਵੀ ਉੱਥੇ ਹੀ ਮਿਲੇਗੀ, ਕਠੋਰਤਾ ਬਾਹੂਬਲ ਵੀ ਉੱਥੇ ਹੀ ਮਿਲੇਗਾ। ਜਾਪ ਸਾਹਿਬ ਵਿੱਚ ਲਿਖਿਆ ਹੈ, ਨਮੋ ਕਲਹਿ ਕਰਤਾ ਨਮੋ ਸਾਂਤ ਰੂਪੇ। ਪ੍ਰਮਾਤਮਾ ਕਲੇ ਵੀ ਪੈਦਾ ਕਰਦਾ ਹੈ ਤੇ ਸ਼ਾਂਤੀ ਵੀ ਬਖਸ਼ਦਾ ਹੈ, ਕਠੋਰਤਾ ਵੀ ਬਖਸ਼ਦਾ ਹੈ ਤੇ ਕੋਮਲਤਾ ਵੀ ਬਖਸ਼ਦਾ ਹੈ। ਇੱਥੇ ਦੂਜੇ ਧਰਮਾਂ ਦਾ ਕੁਝ ਫਰਕ ਹੈ। ਈਸਾਈ ਤੇ ਇਸਲਾਮ ਵਾਲੇ ਕਹਿੰਦੇ ਨੇ ਕਲੇ ਸ਼ੈਤਾਨ ਕਰਦਾ ਹੈ ਤੇ ਸ਼ਾਂਤੀ ਖੁਦਾ ਫੈਲਾਉਂਦਾ ਹੈ। ਤੋ ਇਹ ਬਿਆਨ ਗਲਤ ਹੈ ਸੌ ਫੀਸਦੀ। ਇੱਕੋ ਹੀ ਤਾਕਤ ਹੈ, ਉਹਦੇ ਹੁਕਮ 'ਚ ਹੀ ਸ਼ਾਂਤੀ ਹੈ, ਉਹਦੇ ਹੁਕਮ 'ਚ ਹੀ ਕਲੇ ਹੈ। ਜੇ ਦੋ ਤਾਕਤਾਂ ਹੋਣ ਫਿਰ ਤੇ ਦੋ ਰੱਬ ਹੋ ਗਏ, ਫਿਰ ਤੇ ਸ਼ਰੀਕ ਹੋ ਗਿਆ ਰੱਬ ਦਾ। ਵੈਸੇ ਇੱਥੋਂ ਤੱਕ ਤੇ ਈਸਾਈ ਇਸਲਾਮ ਵਾਲੇ ਠੀਕ ਨੇ ਵੀ ਖੁਦਾ ਇੱਕ ਹੈ, ਰੱਬ ਇੱਕ ਹੈ, ਪਰ ਜਿਹੜੀ ਦੂਜੀ ਤਾਕਤ ਸਾਵੇਂ ਬਿਠਾ ਦਿੱਤੀ ਵੀ ਇੱਕ ਸ਼ੈਤਾਨ ਵੀ ਹੈ, ਇੱਦਾਂ ਦਾ ਕਲਗੀਧਰ ਕਹਿੰਦੇ ਕੁਝ ਨਹੀਂ ਹੈ ਦੁਨੀਆ ਤੇ। ਹੁਣ ਮਹਾਰਾਜ ਨੇ ਵੇਖਿਆ ਵੀ ਇਹ ਜਿਹੜੇ ਲੋਕ ਨੇ ਇਹ ਇੱਕ ਪੱਖ ਵੱਲ ਨੂੰ ਝੁਕਦੇ ਨੇ, ਜਾਂ ਤੇ ਬਹੁਤੇ ਹੀ ਕੋਮਲ ਨੇ ਜਾਂ ਬਹੁਤੇ ਹੀ ਕਠੋਰ ਨੇ।
ਕੋਮਲ ਹਿਰਦਾ ਇੱਕ ਦਿਨ ਗੁਲਾਮ ਬਣ ਜਾਂਦਾ ਹੈ ਤੇ ਕਠੋਰ ਹਿਰਦਾ ਇੱਕ ਦਿਨ ਨਿਰਦਈ ਹੋ ਜਾਂਦਾ ਹੈ। ਗਊ ਬਹੁਤੀ ਕੋਮਲ ਹੈ, ਕਿੱਲੇ ਨਾਲ ਬੱਝ ਗਈ, ਸੰਗਲ ਪੈ ਗਿਆ ਗਲ। ਸ਼ੇਰ ਬਹੁਤਾ ਕਠੋਰ ਹੈ, ਨਿਰਬਖਸ਼ੀ ਬਣ ਗਿਆ। ਮਹਾਰਾਜ ਕਹਿੰਦੇ ਮੁਗਲ ਸਿੰਹ ਵਰਗੇ ਨੇ, ਨਰ ਭਖਣ ਲੱਗ ਪਏ ਨੇ, ਜ਼ਾਲਮ ਹੋ ਗਏ ਨੇ, ਕੰਡੇ ਵੱਤ ਕਠੋਰ ਹੋ ਗਏ ਨੇ। ਤੇ ਭਾਰਤ ਵਰਸ਼ ਦੇ ਹਿੰਦੂ ਲੋਕ ਬਹੁਤੇ ਹੀ ਕੋਮਲ ਨੇ, ਗਊਆਂ ਵਰਗੇ, ਇਸੇ ਕਰਕੇ ਗਲ ਗੁਲਾਮੀ ਦੇ ਸੰਗਲ ਪੈ ਗਏ। ਜਿੱਥੇ ਬਹੁਤਾਤ ਵਿੱਚ ਕੋਮਲਤਾ ਵੱਧ ਜਾਵੇ, ਉੱਥੇ ਗੁਲਾਮੀ ਨੇ ਗਲ ਪੈਣਾ ਹੁੰਦਾ ਹੈ। ਤੁਸੀਂ ਚਾਹੇ ਬਾਬਰ ਦਾ ਰਾਜ ਵੇਖ ਲਓ, ਚਾਹੇ ਤੁਸੀਂ ਅਬਦਾਲੀ ਵੱਲ ਤੱਕੋ, ਔਰੰਗਜ਼ੇਬ ਵੱਲ ਤੱਕੋ, ਕੋਈ ਵੀ ਪਠਾਨ ਡਾਇਨੈਸਟੀ ਚੋਂ ਹੈ ਜਾਂ ਮੁਗਲ ਡਾਇਨੈਸਟੀ ਹੈ ਜਾਂ ਲੋਧੀ ਖਾਨਦਾਨ ਹੈ, ਸਾਰੇ ਹੀ ਜ਼ਾਲਮ ਨੇ। ਕਈ ਵਾਰ ਅਸੀਂ ਦੂਜੇ ਧਰਮ ਨੂੰ ਮਖੌਲ ਕਰਨ ਲੱਗ ਪੈਂਦੇ ਹਾਂ। ਸਨਾਤਨ ਮਤ ਵਾਲੇ ਲੋਕ ਏਡੇ ਕੱਚੇ ਕੂਲੇ ਨਹੀਂ ਸਨ ਵੀ ਐਵੇਂ ਹੀ ਵੱਡੀਆਂ ਵੱਡੀਆਂ ਮੂਰਤਾਂ ਬਣਾਤੀਆਂ ਮੰਦਰ ਦੇ ਅੰਦਰ ਤੇ ਮੰਦਰ ਦੇ ਬਾਹਰ। ਉਹਦਾ ਇੱਕ ਕਾਰਨ ਹੈ, ਮੰਦਰ ਵਿੱਚ ਭਗਵਾਨ ਦੀ ਮੂਰਤ ਲਾਉਣਗੇ ਤੇ ਮੰਦਰ ਦੀਆਂ ਪੌੜੀਆਂ ਵੱਲ ਧਿਆਨ ਦਿਓ, ਇੱਕ ਬੰਨੇ ਗਊ ਹੁੰਦੀ ਹੈ, ਦੂਜੇ ਬੰਨੇ ਸ਼ੇਰ ਦੀ ਮੂਰਤ ਹੁੰਦੀ ਹੈ। ਇਹਨੂੰ ਡੂੰਘਾਈ 'ਚ ਸਮਝਿਓ। ਇਹ ਸ਼ੇਰ ਤੇ ਗਊ ਸੁਭਾਅ ਦਾ ਪ੍ਰਤੀਕ ਨੇ। ਭਗਵਾਨ ਤੱਕ ਉਹ ਪਹੁੰਚ ਸਕਦਾ ਜਿਹਦੇ ਵਿੱਚ ਸ਼ੇਰ ਵਰਗਾ ਸਾਹਸ ਹੈ ਤੇ ਗਊ ਵਰਗੀ ਨਿਰਮਾਣਤਾ ਹੈ। ਤੋ ਕਲਗੀਧਰ ਪਾਤਸ਼ਾਹ ਨੇ ਇੱਕੇ ਵਜੂਦ ਦੇ ਵਿੱਚ ਸੰਤ ਤੇ ਸਿਪਾਹੀ ਖੜਾ ਕੀਤਾ। ਸੰਤ ਵਰਗੀ ਨਿਰਮਾਣਤਾ ਹੋਵੇਗੀ ਮੇਰੇ ਸਿੱਖ ਵਿੱਚ ਤੇ ਸ਼ੇਰ ਵਾਲਾ ਸਾਹਸ ਹੋਵੇਗਾ। ਜੇ ਕੋਈ ਫੁੱਲ ਬਣ ਕੇ ਮਿਲੇਗਾ ਤੇ ਸਿੱਖ ਫੁੱਲ ਬਣ ਕੇ ਮਿਲ ਲਵੇਗਾ, ਕੋਮਲ ਹਿਰਦਾ ਲੈ ਕੇ। ਤੇ ਜੇ ਕੋਈ ਕੰਡਾ ਬਣ ਕੇ ਮਿਲੇਗਾ ਤੇ ਮੇਰਾ ਸਿੱਖ ਕੰਡਾ ਬਣ ਕੇ ਟੱਕਰੇਗਾ, ਸਿਪਾਹੀ ਦਾ ਰੂਪ ਹੋ ਕੇ। ਅੱਗੇ ਸਨਾਤਨ ਮਤ ਵਿੱਚ ਮੁਸ਼ਕਲ ਇਹ ਸੀ, ਜਿਹੜਾ ਸੰਤ ਸੀ ਉਹ ਸੰਤ ਹੀ ਰਹਿ ਗਿਆ, ਜਿਹੜਾ ਸੂਰਮਾ ਸੀ ਉਹ ਸੂਰਮਾ ਹੀ ਰਹਿ ਗਿਆ।
ਜਦੋਂ ਕੇਵਲ ਸ਼ਕਤੀ ਹੋਵੇ ਤੇ ਬੰਦਾ ਨਿਰਦਈ ਹੁੰਦਾ ਹੈ, ਜਿਵੇਂ ਬਾਬਰ ਨਿਰਦਈ ਹੈ। ਤੇ ਜਦੋਂ ਕੇਵਲ ਭਗਤੀ ਹੋਵੇ ਤੇ ਬੰਦਾ ਕੋਮਲ ਹੈ, ਤੇ ਕੋਮਲ ਚਿੱਤ ਕਦੇ ਨਾ ਕਦੇ ਸੰਗਲ ਗਲ ਪਵਾ ਬਹਿੰਦਾ ਹੈ। ਅਧਿਆਤਮਿਕਤਾ ਦਾ ਉਪਦੇਸ਼ ਬੜਾ ਸੀ ਭਾਰਤ ਦੇ ਵਿੱਚ, ਸਾਰੇ ਹੀ ਕੋਮਲ ਚਿੱਤ ਹੋ ਗਏ। ਸਭ ਤੋਂ ਵੱਡੀ ਬਹਾਰ ਸ਼ਾਂਤੀ ਦੀ ਲੈ ਕੇ ਆਇਆ ਮਹਾਤਮਾ ਬੁੱਧ। ਕਹਿੰਦੇ ਛਤਰੀਆਂ ਦਾ ਰਾਜ ਹੈ ਭਾਰਤ ਵਿੱਚ, ਬੜੀ ਡਾਂਗ ਖੜਕੀ, ਜਦੋਂ ਸਾਹਮਣੇ ਕੋਈ ਦੁਸ਼ਮਣ ਨਾ ਹੋਵੇ ਤੇ ਆਪਣੀ ਆਪਸ 'ਚ ਹੀ ਖੜਕ ਜਾਂਦੀ ਹੈ। ਛਤਰੀਆਂ ਨੇ ਕੋਈ ਸਾਵੇਂ ਟਿਕਣ ਨਾ ਦਿੱਤਾ, ਆਪਸ ਵਿੱਚ ਹੀ ਲੜਨ ਭਿੜਨ ਲੱਗ ਪਏ। ਆਪਾਂ ਰਮਾਇਣ ਪੜ੍ਹਦੇ ਹਾਂ, ਆਪਸ 'ਚ ਹੀ ਟਕਰਾਈ ਗਏ ਸਾਰੇ। ਮਹਾਂਭਾਰਤ ਪੜ੍ਹਦੇ ਹਾਂ, ਆਪਸ 'ਚ ਹੀ ਟੱਕਰ ਹੋਈ ਹੈ ਛਤਰੀਆਂ ਦੀ। ਪਹਿਲਾਂ ਰਮਾਇਣ ਪੜ੍ਹੋ, ਉੱਥੇ ਬ੍ਰਾਹਮਣ ਹੈ ਰਾਵਣ, ਰਾਮਚੰਦਰ ਜੀ ਛਤਰੀ ਨੇ, ਭਿੜ ਗਏ। ਮਹਾਂਭਾਰਤ ਜੇ ਪੜ੍ਹਦੇ ਹੋ, ਦੋਨੋਂ ਤਰਫ ਹੀ ਛਤਰੀ ਨੇ, ਪੈਰ ਪੈਰ ਤੇ ਲਹੂ ਡੁੱਲਿਆ। ਤੋ ਮਹਾਤਮਾ ਬੁੱਧ ਦਾ ਆਗਾਜ਼ ਹੋਇਆ, ਉਹਨੇ ਇੱਕ ਨਾਅਰਾ ਦੇ ਦਿੱਤਾ, ਅਹਿੰਸਾ ਪਰਮੋ ਧਰਮੰ, ਅਹਿੰਸਾ ਹੀ ਪਰਮ ਧਰਮ ਹੈ। ਛਤਰੀਆਂ ਤਲਵਾਰਾਂ ਰੱਖ ਕੇ ਮਹਾਤਮਾ ਬੁੱਧ ਨੂੰ ਫੋਲੋ ਕੀਤਾ, ਹਿੰਦੂ ਮਤ ਖਤਮ ਹੋਣ ਦੇ ਕਿਨਾਰੇ ਆ ਗਿਆ। ਫਿਰ ਸ਼ੰਕਰਾਚਾਰਿਆ ਜੀ ਪੈਦਾ ਹੋਏ, ਅਗਨੀ ਕੁਲ ਦੇ ਖੱਤਰੀਆਂ ਨੂੰ ਨਾਲ ਲੈ ਕੇ ਤਲਵਾਰ ਉਠਾਈ ਤੇ ਬੁੱਧਿਸਟ ਲੋਕ ਖਤਮ ਕੀਤੇ ਭਾਰਤ ਚੋਂ। ਫਿਰ ਸਨਾਤਨ ਮਤ ਦਾ ਜ਼ੋਰ ਵਧਿਆ। ਪਰ ਸ਼ੰਕਰਾਚਾਰਿਆ ਵੀ ਵਰਣ ਵੰਡ ਜਾਤ ਪਾਤ ਦੀ ਜਿਹੜੀ ਵਿੱਚ ਕੰਧ ਸੀ ਉਹਨੂੰ ਨਹੀਂ ਮਿਟਾ ਸਕੇ। ਤੇ ਜਦੋਂ ਵੰਡੀਆਂ ਵੱਧਦੀਆਂ ਗਈਆਂ, ਮੁੱਠੀ ਭਰ ਮੁਗਲ ਲੈ ਕੇ ਮਹਿਮੂਦ ਗਜ਼ਨਵੀ ਆਇਆ ਤੇ ਭਾਰਤ ਗੁਲਾਮ ਕਰ ਲਿਆ। ਬਾਬਰ ਦਾ ਸਮਾਂ ਆਇਆ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਸਮੇਂ ਨੂੰ ਬਾਣੀ ਵਿੱਚ ਬਿਆਨ ਕੀਤਾ ਹੈ। ਤੁਸੀਂ ਰੋਜ਼ ਪੜ੍ਹਦੇ ਹੋ, ਜਦੋਂ ਪਠਾਨ ਜ਼ੁਲਮ ਕਰਦੇ ਸਨ, ਪਰਮਾਤਮਾ ਦੇ ਹੁਕਮ ਵਿੱਚ ਮੁਗਲ ਆ ਗਏ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ ਜਮਕਰ ਮੁਗਲ ਚੜਾਇਆ। ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ, ਕਰਤਾ ਤੂੰ ਸਭਨਾ ਕਾ ਸੋਈ। ਜੇ।